ਹਾਂਜੀ ਬਾਈ ਜੀ, ਜਿਹੜੀ ਬੱਸ ਆਈ, ਇਹ ਕਿਹੜੀ ਜਗ੍ਹਾ ਤੋਂ?
ਇਹ ਤਰਨਤਾਰਨ ਸਾਹਿਬ ਤੋਂ ਆਈ ਹੈ ਬੱਸ। ਇਹ ਹਰ ਮਹੀਨੇ ਦੇ ਪਹਿਲੇ ਐਤਵਾਰ ਮਾਂ ਚਿੰਤਪੁਰਨੀ ਦੇ ਦਰਬਾਰ ਤੇ ਬੱਸ ਲੈ ਕੇ ਆਉਂਦੇ ਆ। ਨੌਕਰ ਸੇਵਕ ਸੇਵਾ ਸਭਾ ਤਰਨਤਾਰਨ ਵੱਲੋਂ ਸਾਡੇ ਵਿਜੇ ਕੁਮਾਰ ਜੀ ਵੋਰਾ ਜੀ ਸਾਡੇ ਮੁੱਖ ਸੇਵਾਦਾਰ, ਔਰ ਅੱਜ ਦੇ ਦਰਸ਼ਨਾਂ ਵਾਸਤੇ ਮਾਂ ਚਿੰਤਪੁਰਨੀ ਦੇ ਦਰਬਾਰ ਤੇ। ਇਸ ਤੋਂ ਬਾਅਦ ਅਸੀਂ ਜਾਣਾ ਵਾ ਗਰੀਬਨਾਥ ਜੀ ਦੇ ਦਰਸ਼ਨ ਕਰਨ, ਪਹਿਲੀ ਵਾਰੀ ਜਾ ਰਹੇ ਹਾਂ। ਸੋ ਇਹ ਉਹ ਸਥਾਨ ਵਾ ਕਿ ਜਿੱਥੇ ਭਗਵਾਨ ਗਰੀਬਨਾਥ ਜੀ ਨੇ 40 ਸਾਲ ਤਪੱਸਿਆ ਕੀਤੀ ਸੀ ਉਸ ਜਗ੍ਹਾ ਤੇ। ਉਸ ਜਗ੍ਹਾ ਤੇ ਆਸੇ-ਪਾਸੇ ਸਾਰੇ ਬਹੁਤ ਪਿੰਡ ਸੀ ਔਰ ਅੱਜ ਉਸ ਜਗ੍ਹਾ ਦੇ ਵਿੱਚ ਸਾਰੇ ਪਿੰਡਾਂ ਦੇ ਵਿੱਚ ਉਹ ਪਾਣੀ ਆ ਗਿਆ, ਪਿੰਡ ਉੱਥੋਂ ਜਾ ਚੁੱਕੇ ਆ। ਉਸ ਜਗ੍ਹਾ ਦੇ ਜਿੱਥੇ ਪ੍ਰਭੂ ਨੇ ਭਗਤੀ ਕੀਤੀ ਸੀ 40 ਸਾਲ, ਉਹ ਜਗ੍ਹਾ ਅੱਜ ਵੀ ਉੱਥੇ ਸਾਕਸ਼ਾਤ ਦਰਸ਼ਨ ਕਰਨਗੀਆਂ ਸਾਰੀਆਂ ਸੰਗਤਾਂ ਗਰੀਬਨਾਥ ਜੀ ਦੀਆਂ। ਉਹਨਾਂ ਨੇ ਉੱਥੇ 40 ਸਾਲ ਤਪੱਸਿਆ ਕੀਤੀ ਸੀ ਪ੍ਰਭੂ ਦੇ ਔਰ ਉਸ ਜਗ੍ਹਾ ਤੇ ਪਾਣੀ ਨਹੀਂ ਚੜਿਆ, ਬਾਕੀ ਸਾਰੇ ਬੰਨੇ ਪਾਣੀ ਆ। ਇਹ ਸਾਰੀ ਸੰਗਤ ਨੇ ਕਿਸ਼ਤੀਆਂ ਰਾਹੀਂ ਅੱਜ ਉਸ ਮੰਦਿਰ ਦੇ ਉਸ ਪਾਵਨ ਪਵਿੱਤਰ ਜਗ੍ਹਾ ਤੇ ਦਰਸ਼ਨ ਕਰਨ ਜਾਣਾ ਹੈ। ਇਸ ਤੋਂ ਬਾਅਦ ਆ ਪੀਰ ਨਿਗਾਹੇ ਜਾਣਾ ਵਾ, ਲੱਖ ਦਾਤਾ ਦੀ ਸਰਕਾਰ ਦੀ ਜਗ੍ਹਾ ਜਿਹੜੀ ਸਾਡੀ ਪੀਰ ਨਿਗਾਹੇ। ਉਸ ਤੋਂ ਬਾਅਦ ਆ ਪੀਰ ਗੌਸ ਪਾਕ ਜੀ 11ਵੀਂ ਵਾਲੀ ਸਰਕਾਰ ਦੇ ਵੀ ਦਰਸ਼ਨ ਕਰਨ ਜਾਣਾ ਹੈ। ਔਰ ਰਸਤੇ ਦੇ ਵਿੱਚ ਲੰਗਰ ਭੰਡਾਰੇ ਇਸ ਤਰ੍ਹਾਂ ਹੀ ਮਹਾਮਾਈ ਦੇ ਚੱਲਦੇ ਪਏ ਆ। ਹੁਣ ਜਿਵੇਂ ਕਿ ਭਟੂਰੇ ਛੋਲੇ ਦਾ ਲੰਗਰ ਚੱਲਦਾ ਪਿਆ ਏ, ਰਾਤ ਬੱਸ ਦੇ ਵਿੱਚ ਵੀ ਤਰ੍ਹਾਂ ਤਰ੍ਹਾਂ ਦੇ ਲੰਗਰ ਚੱਲਦੇ ਰਹੇ ਆ। ਸੰਗਤਾਂ ਦੇ ਸਹਿਯੋਗ ਦੇ ਨਾਲ ਸਾਰੇ ਲੰਗਰ ਚੱਲਦੇ। ਵਿਜੇ ਜੀ ਬਹੁਤ ਸੇਵਾ ਕਰਦੇ ਆ, ਸਾਡੇ ਮੁੱਖ ਸੇਵਾਦਾਰ। ਔਰ ਇਸ ਤੋਂ ਇਲਾਵਾ ਵੀ ਹਰ ਮਹੀਨੇ ਦੇ ਮਹੀਨੇ ਬੱਸ ਜਾਂਦੀ ਆ ਔਰ ਅੱਗੋਂ ਵੀ ਜਾਂਦੀ ਰਹੇਗੀ।
ਹੁਣ ਤਰਨਤਾਰਨ ਤੋਂ ਕਿੰਨੀਆਂ ਬੱਸਾਂ ਜਿਹੜੀਆਂ ਰਵਾਨਾ ਹੋਈਆਂ ਸੀ?
ਅੱਜ ਟੋਟਲ ਤੇ ਜਿਹੜੀ ਵਿਜੇ ਕੁਮਾਰ ਜੀ ਦੀ ਅਗਵਾਈ ਹੇਠ ਆਈਆਂ ਵਾ ਮਹਾਮਾਈ ਦੀ ਕਿਰਪਾ ਦੇ ਨਾਲ, ਉਹ ਦੋ ਬੱਸਾਂ ਆਈਆਂ ਏ।
ਇਹ ਹਰ ਸਾਲ ਦੋ ਹੀ ਆਇਆ ਕਰਨਗੀਆਂ ਕਿ ਜਾਂ?
ਇਹ ਮਹਾਮਾਈ ਦੀ ਕਿਰਪਾ ਵਾ, ਇੱਕ ਸ਼ੁਰੂ ਹੀ, ਇੱਕ ਤੋਂ ਬਾਅਦ ਹੁਣ ਅੱਜ ਨਗਰ ਚੋਂ ਪੰਜ ਬੱਸਾਂ ਆਈਆਂ ਵਾ। ਤੇ ਮਹਾਮਾਈ ਇਸੇ ਤਰ੍ਹਾਂ ਝੋਲੀਆਂ ਭਰਦੀ ਆ ਚਿੰਤਪੁਰਨੀ। ਅਸੀਂ ਆਪੇ ਨਹੀਂ ਆਏ, ਉਹਨੇ ਸੱਦਿਆ ਵਾ, ਉਹਨੇ ਸੱਦਿਆ ਸਾਨੂੰ ਦੇਣ ਵਾਸਤੇ।
ਤੇ ਇਹ ਲੰਗਰ ਪ੍ਰਸ਼ਾਦਾ ਜਿਹੜਾ ਬੱਸ ਵੱਲੋਂ ਹੀ ਹੋਇਆ?
ਹਾਂਜੀ ਹਾਂਜੀ, ਇਹ ਸਾਡੇ ਸਾਰੇ ਬੱਸ ਦੇ ਵੱਲੋਂ ਚਲਾਇਆ ਜਾਂਦਾ ਵਾ। ਹਰ ਮਹੀਨੇ ਲੰਗਰ ਚਲਾਇਆ ਜਾਂਦਾ ਵਾ। ਸਾਉਣ ਦੀ ਅਸ਼ਟਮੀ ਤੇ ਵੀ ਲੰਗਰ ਚਲਾਇਆ ਜਾਂਦਾ ਵਾ। ਖਾਟੂ ਨਰੇਸ਼ ਜੀ ਦੇ ਮਹਾਰਾਜ ਜੀ ਦੇ ਉੱਤੇ ਤਰਨਤਾਰਨ ਹੁੰਦਾ ਸਮਾਗਮ, ਉੱਥੇ ਵੀ ਚਲਾਇਆ ਜਾਂਦਾ ਹੈ। ਔਰ ਹਰ ਪ੍ਰੋਗਰਾਮਾਂ ਦੇ ਵਿੱਚ ਇਹ ਸੰਸਥਾ ਵੱਧ ਤੋਂ ਵੱਧ ਸੇਵਾ ਕਰਦੀ ਆ ਮਾਂ।